ਜਿਹੜੀ ਅੱਜ ਸਟ੍ਰੈਟਜੀ ਤਿਆਰ ਕਰੀ ਜਾ ਰਹੀ ਹੈ, ਉਹ ਇਹੋ ਹੀ ਆ ਕਿ ਵੱਧ ਤੋਂ ਵੱਧ ਪਾਰਟੀਆਂ ਬਣ ਜਾਣ ਤੇ ਜਿਹੜੀ ਸੋਵਰਨਟੀ ਦੀ ਗੱਲ ਕਰਦੇ ਆ ਸਿੱਖ, ਉਹ ਇਹਨਾਂ ਦੀ ਖੂਹ 'ਚ ਪੈ ਜੇ। ਅਸੀਂ ਤਾਂ ਹੀ ਨਿਕਲ ਨਹੀਂ ਸਕਦੇ ਗੁਲਾਮੀ ਦੇ ਵਿੱਚੋਂ, ਕਿਉਂਕਿ ਸਾਡਾ ਏਕਤਾ ਹੈ ਨਹੀਂ।
ਸਟੇਜ ਤੋਂ ਕਹਿ ਦੇਣਾ ਕਿ ਅਸੀਂ ਇਕੱਠੇ ਹੋਈਏ, ਪਰ ਐਲਾਨ ਇਹ ਵੀ ਕਰ ਦੇਣਾ ਕਿ ਪਾਰਟੀ ਹੈ ਸਾਡੀ ਵੱਖਰੀ, ਫਿਰ ਇਹ ਦੋ ਫਾੜ ਕਿਉਂ ਕਰਨਾ ਚਾਹੁੰਦੇ ਆ?
ਜੇ ਸੰਤ ਜਰਨੈਲ ਸਿੰਘ ਨੂੰ ਆਪਣਾ ਆਈਡਲ ਮੰਨਦੇ ਆ, ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਜੇ ਕੋਈ ਕਹੂਗਾ ਕਿ ਮੈਂ ਆਪਣੀ ਵੱਖਰਾ ਧੜਾ ਬਣਾਉਣਾ ਹੈ ਤੇ ਅੱਜ ਮੇਰੇ ਮਗਰ ਸਾਰਿਆਂ ਨੂੰ ਲੱਗ ਜਾਣਾ ਚਾਹੀਦਾ ਹੈ, ਤੇ ਜਿਹੜਾ ਵੀ ਲੀਡਰ ਇਹੋ ਜਿਹੀ ਗੱਲ ਕਰੂਗਾ ਉਹ ਕਿਤੇ ਨਾ ਕਿਤੇ ਕੌਮ ਨੂੰ ਖੂਹ 'ਚ ਸੁੱਟੂਗਾ। ਇਸ ਚੀਜ਼ ਨੂੰ ਸਾਨੂੰ ਵੇਖ ਕੇ ਚੱਲਣਾ ਪਊ। ਜਿਹੜੀ ਪਾਰਟੀ ਨੂੰ ਅੱਜ ਤੱਕ ਦਾਗ ਹੀ ਨਹੀਂ ਲੱਗਾ, ਉਹਨੂੰ ਉਹਦੇ ਤੇ ਕਿਉਂ ਨਹੀਂ ਪਲੇ ਉਹ ਪਲੇਟਫਾਰਮ ਜਿਹੜਾ ਹੈ ਉਹਨੂੰ ਯੂਜ਼ ਕਿਉਂ ਨਹੀਂ ਕੀਤਾ ਜਾ ਸਕਦਾ?
ਅਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹਾਂ, ਸੁਣਦੇ ਆ ਰਹੇ ਹਾਂ ਕਿ ਨਵੀਆਂ ਪਾਰਟੀਆਂ ਬਣਾਉਣ ਦਾ ਐਲਾਨ ਹੋ ਰਿਹਾ, ਜਥੇਬੰਦੀਆਂ ਬਣਾਉਣ ਦਾ ਐਲਾਨ ਹੋ ਰਿਹਾ। ਬੀਤੇ ਸਮੇਂ ਦੇ ਵਿੱਚ ਅਸੀਂ ਝਾਤ ਮਾਰਨ ਦੀ ਕੋਸ਼ਿਸ਼ ਕਰੀਏ, ਭਾਵੇਂ ਉਹ ਵਡਾਲਾ ਸਾਹਿਬ ਸੀਗੇ, ਉਹਨਾਂ ਨੇ ਵੀ ਆਪਣੇ ਜਥੇਬੰਦੀ ਦਾ ਅਨਾਉਂਸ ਕਰ ਦਿੱਤਾ। ਤਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ, ਭਾਈ ਜਸਬੀਰ ਸਿੰਘ ਰੋਡੇ ਹੋਰਾਂ ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ। ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਸਟੇਜ ਦੇ ਉੱਤੋਂ ਕਿਹਾ ਕਿ ਅਸੀਂ ਵੀ ਇੱਕ ਜਥੇਬੰਦੀ ਬਣਾਵਾਂਗੇ, ਪਰ ਉੱਥੇ ਹੀ ਬੂਟਾ ਸਿੰਘ ਰਣਸੀਂਹ ਵੱਲੋਂ ਜਿਹੜਾ ਉਹਨਾਂ ਦਾ ਵਿਰੋਧ ਕਰ ਦਿੱਤਾ ਜਾਂਦਾ। ਪਰ ਅਸਲ ਦੇ ਵਿੱਚ ਸਾਨੂੰ ਜਥੇਬੰਦੀਆਂ ਬਣਾਉਣ ਦੀ ਲੋੜ ਹੈ ਜਾਂ ਫਿਰ ਇੱਕ ਥਾਂ ਇਕੱਠੇ ਹੋਣ ਦੀ ਲੋੜ ਹੈ, ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਲੇਰ ਸਾਹਿਬ ਨੇ। ਬਲੇਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਕਹਿੰਦੇ ਬੜੇ ਫਾੜ ਹੋ ਚੁੱਕੇ ਨੇ, ਦੋ ਫਾੜ ਨਹੀਂ ਕਵਾਂਗੇ, ਬੜੇ ਫਾੜ ਹੋ ਚੁੱਕੇ ਨੇ, ਕੋਈ ਕਿਹੜੀ ਧਿਰ ਦੇ ਵਿੱਚ ਬੈਠਾ ਹੋਇਆ, ਕੋਈ ਕਿਹੜੀ ਜਥੇਬੰਦੀ ਦੇ ਵਿੱਚ ਬੈਠਾ ਹੋਇਆ, ਕੋਈ ਆਪਣਾ ਨਾਮ ਚਲਾ ਕੇ ਬੈਠਾ ਹੋਇਆ। ਫਿਰ ਤੋਂ ਸਟੇਜਾਂ ਤੋਂ ਇਹ ਅਨਾਉਂਸ ਹੋ ਰਿਹਾ ਕਿ ਅਸੀਂ ਆਪਣੀ ਵੱਖਰੀ ਪਾਰਟੀ ਬਣਾਵਾਂਗੇ, ਵੱਖਰਾ ਅਕਾਲੀ ਦਲ ਬਣਾਵਾਂਗੇ। ਕੀ ਲੱਗਦਾ ਕਿ ਕਿਹੜੇ ਰਾਹ ਨੂੰ ਜਾ ਰਹੇ ਆ ਸਾਰੇ?
ਦੇਖੋ, ਪੰਥ ਨੂੰ ਵਖਰੇਵੇਂ ਨੇ ਮਾਰਿਆ ਹੈ। ਪੰਥ ਬਹੁਤ ਤਗੜਾ ਹੈ। ਪੰਥ ਨੇ ਜਦੋਂ ਵੀ ਸਮਾਂ ਆਇਆ ਹੈ ਆਪਣਾ ਰੋਲ ਅਦਾ ਕੀਤਾ ਹੈ। ਅੱਜ ਕੌਮ ਚਾਹੁੰਦੀ ਹੈ ਕਿ ਜਿਹੜੀ ਚੀਜ਼ ਮੋਦੀ ਸਾਹਿਬ ਕੋਲ ਆ, ਉਹ ਤਾਂ ਸਿੱਖਾਂ ਕੋਲ ਵੀ ਹੈਗੀ ਹੈ।
ਜੀ, ਹੂੰ
ਨੌ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਹਕੂਮਤ ਰਾਜ ਕਰ ਰਹੀ ਹੈ ਤੇ ਉਹਨਾਂ ਨੂੰ ਰਾਜ ਕਰਨ ਦੀ ਜਾਂਚ ਆ ਗਈ ਹੈ।
ਹੂੰ
ਉਹ ਆਪਣਾ ਅਡਵਾਨੀ ਨੂੰ ਪਾਸੇ ਕਰਦੇ ਆ ਤੇ ਕੋਈ ਰੌਲਾ ਨਹੀਂ। ਉਹ ਆਪਣੀ ਇੱਕ ਹੀ ਪਾਰਟੀ ਆ ਉਹਨਾਂ ਦੀ ਤੇ ਕੋਈ ਬਹੁਤੀਆਂ ਉਹਨਾਂ 'ਚ ਵਖਰੇਵੇਂ ਹੈ ਨਹੀਂ, ਕਿਉਂਕਿ ਉਹ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਆ।
ਹੂੰ
ਇਹ ਕੌਮੀ ਸੋਚ ਹੈ ਉਹਨਾਂ ਦੀ ਤੇ ਸਾਡੀ ਵੀ ਕੌਮੀ ਸੋਚ ਇਹੋ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਨੇ ਕਿਹਾ ਸੀ ਇੱਕ ਪੰਗਤ ਤੇ ਇੱਕ ਸੰਗਤ। ਤੇ ਸਾਡੀ ਅੱਜ ਜਿਹੜੀ ਪਾਰਟੀਆਂ ਬਣਾਉਣ ਦਾ ਦੌਰ ਚੱਲਿਆ ਹੈ, ਕਿਤੇ ਨਾ ਕਿਤੇ ਇਹ ਸਾਰਾ ਕੁਛ ਸੋਚਣ ਤੇ ਵਾਚਣ ਦੀ ਲੋੜ ਹੈ। ਮੈਂ ਤਾਂ ਨੌਜਵਾਨਾਂ ਨੂੰ ਅੱਜ ਦੇ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਜਿੱਥੇ ਆਤਮਿਕ ਵਿੱਦਿਆ ਦੀ ਲੋੜ ਹੈ, ਉੱਥੇ ਤੁਹਾਨੂੰ ਡੀਪ ਸਟੇਟ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ।
ਜੀ ਬਿਲਕੁਲ।
ਜਿਹੜਾ ਨੈਰੇਟਿਵ ਡੀਪ ਸਟੇਟ ਸਿਰਜਦੀ ਹੈ, ਜਿਹੜੀ ਅੱਜ ਸਟ੍ਰੈਟਜੀ ਤਿਆਰ ਕਰੀ ਜਾ ਰਹੀ ਹੈ, ਉਹ ਇਹੋ ਹੀ ਆ ਕਿ ਵੱਧ ਤੋਂ ਵੱਧ ਪਾਰਟੀਆਂ ਬਣ ਜਾਣ ਤੇ ਜਿਹੜੀ ਸੋਵਰੈਂਟੀ ਦੀ ਗੱਲ ਕਰਦੇ ਆ ਸਿੱਖ, ਉਹ ਇਹਨਾਂ ਦੀ ਖੂਹ 'ਚ ਪੈ ਜੇ। ਸੋ ਅੱਜ ਸਾਨੂੰ ਅਸੀਂ ਤਾਂ ਹੀ ਨਿਕਲ ਨਹੀਂ ਸਕਦੇ ਗੁਲਾਮੀ ਦੇ ਵਿੱਚੋਂ ਕਿਉਂਕਿ ਸਾਡਾ ਏਕਤਾ ਹੈ ਨਹੀਂ। ਹੁਣ ਸਾਰੇ ਕਹਿੰਦੇ ਆ ਕਿ ਏਕਤਾ ਹੋਣਾ ਚਾਹੀਦਾ ਹੈ, ਪਰ ਏਕਤਾ ਤਾਂ ਮੀਰੀ ਪੀਰੀ ਦੀ ਤਰਜ਼ ਤੇ ਹੀ ਹੋਊਗਾ। ਹੁਣ ਜੇ ਕੋਈ ਕਹੂਗਾ ਕਿ ਮੈਂ ਦਿੱਲੀ ਦੇ ਰਸਤੇ ਜਾਣਾ ਹੈ, ਕੋਈ ਕਹੂਗਾ ਮੈਂ ਕਿਸੇ ਨਾਲ, ਫਿਰ ਏਕਤਾ ਨਹੀਂ ਹੁੰਦਾ। ਏਕਤਾ ਤਾਂ ਹੁੰਦਾ ਹੈ ਸੰਤ ਜਰਨੈਲ ਸਿੰਘ ਵਾਲਿਆਂ ਦੀ ਸੋਚ ਤੇ।
ਅੱਛਾ, ਇਹੀ ਇਹੀ ਮੇਰਾ ਸਵਾਲ ਹੈ। ਸਟੇਜ ਤੋਂ ਕਹਿ ਦੇਣਾ ਕਿ ਅਸੀਂ ਇਕੱਠੇ ਹੋਈਏ, ਪਰ ਐਲਾਨ ਇਹ ਵੀ ਕਰ ਦੇਣਾ ਕਿ ਪਾਰਟੀ ਹੈ ਸਾਡੀ ਵੱਖਰੀ, ਫਿਰ ਇਹ ਦੋ ਫਾੜ ਕਿਉਂ ਕਰਨਾ ਚਾਹੁੰਦੇ ਆ? ਇਹ ਫਿਰ ਗੱਲ ਕਿਸ ਪਾਸੇ ਨੂੰ ਕਹਿੰਦੇ? ਸੰਤਾਂ ਦੀ ਵੀ ਤੁਸੀਂ ਜ਼ਿਕਰ ਕੀਤਾ, ਇਹ ਵੀ ਨਾਲ ਮੈਂ ਕਹਿ ਦੇਵਾਂ, ਜਦੋਂ ਸੰਤ ਜਰਨੈਲ ਸਿੰਘ ਆਏ ਸੀਗੇ, ਉਹ ਰੂਹ ਸੀਗੀ ਬਹੁਤ ਵੱਡੀ, ਕਹਿੰਦੇ ਜਿਹੜੇ ਹਜ਼ਾਰਾਂ ਲੱਖਾਂ ਜਿਹੜੇ ਸਿੰਘ ਸ਼ਹੀਦ ਉਹਨਾਂ ਨਾਲ ਆਏ ਸੀਗੇ ਅਕਾਲ ਤਖਤ ਸਾਹਿਬ ਦੇ ਵਿੱਚ ਵੀ। ਪਰ ਇਹ ਜਦੋਂ ਇਹ ਚੀਜ਼ਾਂ ਆਉਂਦੀਆਂ ਨੇ ਉਹਨਾਂ ਦੇ ਨਾਲ ਬਰਾਬਰੀ, ਇਹ ਇਹ ਕਿਵੇਂ ਦੇਖਦੇ ਹੋ ਸਾਰੇ ਜੀ?
ਫਿਰ ਸੰਤ ਜਰਨੈਲ ਸਿੰਘ ਦੀ ਪਾਰਟੀ ਨੂੰ ਕਿਉਂ ਪਿੱਠ ਕਰਦੇ ਆ?
ਹੂੰ
ਜੇ ਸੰਤ ਜਰਨੈਲ ਸਿੰਘ ਨੂੰ ਆਪਣਾ ਆਈਡਲ ਮੰਨਦੇ ਆ, ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਾਰਟੀ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜੀ ਸ਼ੁਰੂ ਤੋਂ ਉਹਨਾਂ ਦੀ ਤਰਜਮਾਨੀ ਕਰਦੀ ਆ ਰਹੀ ਹੈ, ਜਿਹੜੀ ਕਦੀ ਵਿਕੀ ਡੋਲੀ ਝੁਕੀ ਨਹੀਂ, ਜਿਹਨੇ ਹਮੇਸ਼ਾ ਚੁਣੌਤੀਆਂ ਦਿੱਤੀਆਂ, ਜਿਹਨੇ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਹੈ ਕਿ ਸਾਡਾ ਦੀਪ ਸਿੰਘ ਸਿੱਧੂ ਤੁਸੀਂ ਇੱਥੇ ਪੰਜਾਬ ਦੀ ਧਰਤੀ ਤੇ ਸ਼ਹੀਦ ਕਰ ਦਿੱਤਾ ਹੈ, ਮੂਸੇ ਵਾਲਾ ਕਰ ਦਿੱਤਾ ਹੈ, ਫਿਰ ਤੁਸੀਂ ਹਰਦੀਪ ਸਿੰਘ ਨਿੱਝਰ ਨੂੰ ਕੈਨੇਡਾ ਦੇ ਵਿੱਚ ਕਰ ਦਿੱਤਾ ਹੈ, ਮਲਕ ਸਾਹਿਬ ਨੂੰ ਕਰਤਾ, ਸਕਦੂਲ ਨੂੰ ਕਰਤਾ, ਇੰਗਲੈਂਡ ਦੇ ਵਿੱਚ ਤੁਸੀਂ ਅਵਤਾਰ ਸਿੰਘ ਖੰਡੇ ਨੂੰ ਕਰ ਦਿੱਤਾ, ਫਿਰ ਪਾਕਿਸਤਾਨ 'ਚ ਪੰਜਵੜ ਸਾਹਿਬ ਤੇ ਲਖਬੀਰ ਸਿੰਘ ਰੋਡੇ ਨੂੰ ਕਰ ਦਿੱਤਾ, ਫਿਰ ਪੰਨੂ ਸਾਹਿਬ ਨੂੰ ਮਾਰਨ ਦੀ ਸਾਜ਼ਿਸ਼ ਜਿਹੜੀ ਗੌਰਮੈਂਟ ਨੇ ਘੜੀ ਹੈ, ਉਹ ਅਮਰੀਕਾ ਦੀ ਤੇ ਜਸਟਿਨ ਟਰੂਡੋ ਜਿਹੜੇ ਹੈ, ਉਹ ਮਿਸਟਰ ਟਰੂਡੋ ਜਿਹੜੇ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹਦੇ ਵਿੱਚ ਤਾਂ ਦੋਸ਼ੀ ਪਾਇਆ ਗਿਆ ਭਾਰਤ ਦੀਆਂ ਏਜੰਸੀਆਂ, ਜਿਹੜੇ ਵਿੱਚ ਅਜੀਤ ਡੋਵਾਲ ਤੇ ਜੈ ਸ਼ੰਕਰ ਤੇ ਜਿਹੜੇ ਸਾਰੇ ਇਹਨਾਂ ਨੇ ਵਿਦੇਸ਼ ਮੰਤਰੀ ਤੇ ਇਹ ਸਾਰੇ ਦੋਸ਼ੀ ਆ। ਇਹਨਾਂ ਨੇ ਤਾਂ ਪੰਨੂ ਨੂੰ ਵੀ ਮਾਰ ਦੇਣਾ ਸੀ, ਪਰ ਜੇ ਹੁਣ ਇਨਵੈਸਟੀਗੇਸ਼ਨ ਹੋ ਗਈ, ਉਹਦੇ 'ਚ ਦੋਸ਼ੀ ਪਾਏ ਗਏ ਆ, ਤੇ ਸਾਡੇ ਅੱਜ ਦੇ ਵੀ ਜਿੱਤੇ ਹੋਏ ਐਮਪੀਆਂ ਨੂੰ ਉੱਥੇ ਤਿੰਨ ਸੌ ਦੋ ਦੇ ਮੁਕੱਦਮੇ ਦੀ ਗੱਲ ਕਰਨੀ ਚਾਹੀਦੀ ਹੈ ਕਿ ਜੇ ਤੁਸੀਂ ਸਾਡੇ ਨੌਜਵਾਨ ਚੜ੍ਹਦੀ ਜਵਾਨੀ ਸ਼ਹੀਦ ਕਰ ਦਿੱਤੇ ਆ, ਤੇ ਇਹਨਾਂ ਤੇ ਜੇ ਇਹ ਦੇਸ਼ ਢੰਡੋਰਾ ਪਿੱਟਦਾ ਕਿ ਅਸੀਂ ਡੈਮੋਕ੍ਰੈਟਿਕ ਦੇਸ਼ ਹੈ, ਫਿਰ ਉਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ।
ਉਹ ਤਾਂ ਕਹਿ ਰਹੇ ਸਾਨੂੰ ਬੋਲਣ ਨਹੀਂ ਦੇ ਰਹੇ, ਨਾ ਟਾਈਮ ਦੇ ਰਹੇ ਨੇ ਮਿਲਣ ਦੇ ਲਈ। ਹੁਣ ਵੀ ਸਰਬਜੀਤ ਸਿੰਘ ਹੋਰਾਂ ਨੇ ਕਿਹਾ, ਕਹਿੰਦੇ ਮੈਂ ਉੱਥੇ ਮੁੱਦੇ ਚੁੱਕਣੇ ਸੀਗੇ, ਮੈਨੂੰ ਸਮਾਂ ਨਹੀਂ ਦੇ ਰਹੇ, ਮੈਂ ਮਿਲਣਾ ਸੀਗਾ ਵਾਰ-ਵਾਰ। ਪਰ ਦੂਜੇ ਪਾਸੇ ਸਿੱਖ ਤਾਂ ਕਹਿੰਦੇ ਕਿਸੇ ਦੀ ਮਿੰਨਤ ਨਹੀਂ ਕਰਦਾ।
ਫਿਰ ਫਿਰ ਇਹੀ ਗੱਲ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਕਹਿੰਦੇ ਸੀ ਕਿ ਮੈਂ ਅੱਠ ਅੱਠ ਘੰਟੇ, ਨੌ ਨੌ ਘੰਟੇ ਖਲਾਓ ਖਲੋ ਕੇ ਇੱਕ ਮਿੰਟ ਦਾ ਸਮਾਂ ਮੰਗਦਾ, ਜਿਹਦੇ ਵਿੱਚ ਮੈਂ ਪੂਰੀ ਆਪਣੀ ਗੱਲ ਕਰਦਾ। ਤੇ ਉਸ ਵੇਲੇ ਕਹਿੰਦੇ ਸੀ ਕਿ ਜੇ ਉੱਥੇ ਮੁੱਦੇ ਨਹੀਂ ਮਾਨ ਨੇ ਚੁੱਕਣੇ ਤਾਂ ਉਹਨੂੰ ਜਿਤਾਇਆ ਕੀ ਕਰਨ ਨੂੰ। ਸਿਮਰਨਜੀਤ ਸਿੰਘ ਮਾਨ ਜਿੰਨੇ ਮੁੱਦੇ ਮੈਨੂੰ ਨਹੀਂ ਲੱਗਦਾ ਕੋਈ ਚੁੱਕ ਸਕਦਾ, ਕਿਉਂਕਿ ਉਹਨਾਂ ਨੇ ਆਪਣੇ ਤਜਰਬੇ ਦੇ ਵਿੱਚੋਂ ਅੱਜ ਜਿੰਨੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੱਲ ਕੀਤੀ ਹੈ, ਉਹ ਸਾਰੀ ਵਰਲਡ ਦੇ ਵਿੱਚ ਚੱਲ ਗਈ ਹੈ। ਜੇ ਡੇਢ ਸਾਲ ਦਾ ਸਮਾਂ ਸੰਗਰੂਰ ਵਾਲੇ ਲੋਕਾਂ ਨੇ ਦਿੱਤਾ ਹੈ ਤੇ ਉਹਨਾਂ ਨੇ ਲਿਆਕਤ ਵੇਖ ਕੇ ਦਿੱਤਾ ਸੀ, ਤੇ ਉਹ ਡੇਢ ਸਾਲ ਦੇ ਦਰਮਿਆਨ ਜਿੰਨਾ ਵਿਕਾਸ ਕੀਤਾ ਹੈ ਪੰਜ ਸੌ ਤਰਤਾਲੀ ਐਮਪੀਆਂ ਚੋਂ ਕੋਈ ਨਹੀਂ ਕਰਾ ਸਕਦਾ, ਇਹ ਮਿਸਾਲ ਹੈ। ਤੇ ਜਿਸ ਵੇਲੇ ਜਿੱਤੇ ਉੱਥੇ ਕਿਸੇ ਨੇ ਸੰਗਰੂਰ ਦੇ ਵਿੱਚ ਫਰੌਤੀ ਤੱਕ ਨਹੀਂ ਮੰਗੀ। ਅੱਜ ਫਰੌਤੀਆਂ ਦਾ ਦੌਰ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ ਹੈ। ਤੇ ਮੈਨੂੰ ਦੱਸੋ, ਇਹ ਜਿਹੜੀ ਚੀਜ਼ ਹੈ ਸੰਗਰੂਰ ਵਾਲਿਆਂ ਨੇ ਸੋਚ ਕੇ ਸਾਨੂੰ ਜਿਤਾਇਆ ਸੀ। ਅੱਜ ਦਿੱਲੀ ਨੂੰ ਇਸੇ ਗੱਲ ਦਾ ਦੁੱਖ ਹੈ ਕਿ ਡੇਢ ਸਾਲ ਦੇ ਵਿੱਚ ਤਾਂ ਸਾਨੂੰ ਦੋਸ਼ੀ ਠਹਿਰਾ ਦਿੱਤਾ ਮਾਨ ਸਾਹਿਬ ਨੇ, ਜੇ ਇੱਕ ਵਾਰੀ ਫੇਰ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਗਿਆ ਤੇ ਇਹ ਤਾਂ ਸਾਨੂੰ ਸਾਡੀ ਮਿੱਟੀ ਪਲੀਤ ਕਰ ਦੂਗਾ। ਉਹਨਾਂ ਦੀ ਪਾਲਿਸੀ ਮਾਨ ਸਾਹਿਬ ਜਾਣਦੇ ਆ। ਸੋ ਇਸ ਕਰਕੇ ਮੈਂ ਨੌਜਵਾਨਾਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਆਪਣੇ ਲੀਡਰਾਂ ਨੂੰ, ਆਪਣੇ ਭਾਰਤ ਦੇ ਪਾਲਿਸੀ ਨੂੰ ਪੜ੍ਹਨਾ ਪਊਗਾ, ਤਾਂ ਜਾ ਕੇ ਤੁਹਾਨੂੰ ਆਪਣੇ ਲੀਡਰ ਦੀ ਪਛਾਣ ਆਊਗੀ। ਨਹੀਂ ਤੇ ਸਾਡੇ ਵਿੱਚ ਬਹੁਤ ਵਖਰੇਵੇਂ, ਬਹੁਤ ਧੜੇ, ਬਹੁਤ ਪਾਰਟੀਆਂ ਬਣ ਗਈਆਂ ਹੈ ਤੇ ਇੱਕ ਹੀ ਪਾਰਟੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਾਨੂੰ ਸਰਮੌਰ ਹੈ। ਮੈਂ ਕਹਿੰਦਾ ਉਹਨਾਂ ਨੂੰ ਆਪਣਾ ਧੜਾ ਮੰਨ ਲੈਣਾ ਚਾਹੀਦਾ ਹੈ। ਕੋਈ ਵੀ ਇਨਸਾਨ ਜਿਹੜਾ ਅਕਾਲ ਤਖਤ ਸਾਹਿਬ ਦੀ ਤਰਜਮਾਨੀ ਕਰਦਾ ਹੈ, ਉਹ ਸਿੱਖਾਂ ਦਾ ਲੀਡਰ ਹੋਊਗਾ, ਕੋਈ ਵੀ ਹੋਵੇ। ਜਿਹੜਾ ਅੱਜ ਤੱਕ ਆਪਣੀ ਇੱਕ ਗੱਲ ਤੇ ਖੜਿਆ ਹੈ, ਉਹ ਤੁਸੀਂ ਵਾਚ ਲਓ ਕਿਹੜਾ ਹੈ, ਜਿਹਨੇ ਕਦੀ ਆਪਣਾ ਨਫਾ ਨੁਕਸਾਨ ਨਹੀਂ ਵੇਖ- ਵੇਖਿਆ, ਜਿਹਨੇ ਆਪਣਾ ਸਾਰਾ ਕੁਝ ਵਾਰਿਆ ਹੈ, ਤੇ ਉਹ ਬੰਦਾ ਕੌਮ ਦਾ ਲੀਡਰ ਹੋ ਸਕਦਾ ਹੈ। ਜੇ ਅੱਜ ਉਹਨੂੰ ਪਿੱਛੇ ਕਰਨ ਦੀ ਗੱਲ ਕੋਈ ਕਰੂਗਾ ਤੇ ਉਹ ਜ਼ਰੂਰ ਏਜੰਸੀਆਂ ਦੇ ਘੇਰੇ 'ਚ ਆਊਗਾ। ਜੇ ਉਹਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਦੀ ਗੱਲ ਕਰੂਗਾ ਤੇ ਉਹ ਬਿਲਕੁਲ ਉਹ ਸਾਡਾ ਹਾਮੀ ਹੋਊਗਾ, ਸਾਡਾ ਮਿੱਤਰ ਹੋਊਗਾ, ਅਸੀਂ ਉਹਦੇ ਪੈਰਾਂ ਥੱਲੇ ਹੱਥ ਦੇ ਕੇ ਉਹਦਾ ਸਤਿਕਾਰ ਕਰਾਂਗੇ। ਪਰ ਜੇ ਕੋਈ ਕਹੂਗਾ ਕਿ ਮੈਂ ਆਪਣੀ ਵੱਖਰਾ ਧੜਾ ਬਣਾਉਣਾ ਹੈ ਤੇ ਅੱਜ ਮੇਰੇ ਮਗਰ ਸਾਰਿਆਂ ਨੂੰ ਲੱਗ ਜਾਣਾ ਚਾਹੀਦਾ ਹੈ, ਤੇ ਜਿਹੜਾ ਵੀ ਲੀਡਰ ਇਹੋ ਜਿਹੀ ਗੱਲ ਕਰੂਗਾ ਉਹ ਕਿਤੇ ਨਾ ਕਿਤੇ ਕੌਮ ਨੂੰ ਖੂਹ 'ਚ ਸੁੱਟੂਗਾ। ਇਸ ਚੀਜ਼ ਨੂੰ ਸਾਨੂੰ ਵੇਖ ਕੇ ਚੱਲਣਾ ਪਊ।
ਇੱਕ ਪਾਸੇ ਇਹ ਕਹਿ ਦਿੱਤਾ ਜਾਂਦਾ ਕਿ ਅਸੀਂ ਉਹਨਾਂ ਦੀ ਆਈਡੀਓਲੋਜੀ ਨੂੰ ਜਿਹੜਾ ਨਾਲ ਲੈ ਕੇ ਚੱਲਦੇ ਹਾਂ, ਉਹਨਾਂ ਦੀ ਸੋਚ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰ ਜਦੋਂ ਲੋੜ ਪੈਂਦੀ ਹੈ ਉਦੋਂ ਮੁਨਕਰ ਹੋ ਜਾਣਾ, ਕਹਿੰਦੇ ਅਸੀਂ ਉਸ ਚੀਜ਼ ਦੀ ਗੱਲ ਨਹੀਂ ਕਰਦੇ, ਭਾਵੇਂ ਵੱਖਰੇ ਰਾਜ ਦੀ ਗੱਲ ਆ ਜਾਂਦੀ ਹੈ, ਭਾਵੇਂ ਹੋਰ ਚੀਜ਼ਾਂ ਆ ਜਾਂਦੀਆਂ ਨੇ, ਅਸੀਂ ਉਸ ਰਾਹ ਦੇ ਉੱਤੇ ਨਹੀਂ ਚੱਲਦਾ। ਇਹ ਇਹ ਚੀਜ਼ਾਂ ਵੀ ਹੋ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਮੁਨਕਰ ਕਿਉਂ ਹੋਣਾ ਪੈ ਰਿਹਾ? ਦਬਾਅ ਹੈ, ਕਿਉਂਕਿ ਸੰਗਤ ਦੇ ਚੀਜ਼ਾਂ ਦੇ ਨਾਲ ਚੱਲੇ, ਸੰਗਤ ਦੇ ਸਹਿਯੋਗ ਨਾਲ ਚੱਲੇ, ਫਿਰ ਉਹ ਐਨ ਮੌਕੇ ਤੇ ਆ ਕੇ ਸੰਤਾਂ ਦੀ ਸੋਚ ਤੋਂ ਪਰੇ ਫਿਰ।
ਦੇਖੀ, ਇਹੀ ਪਾਲਿਸੀ ਉਹਨਾਂ ਦੀ, ਉਹਨਾਂ ਨੇ ਐਮਪੀ ਮੁੱਖ ਮੰਤਰੀ ਬਣਾਉਣਾ ਉਹਨਾਂ ਵਾਸਤੇ ਵੱਡੀ ਗੱਲ ਨਹੀਂ ਹੁੰਦੀ। ਉਹਨਾਂ ਨੇ ਉਹਨਾਂ ਦੇ ਹੱਥ 'ਚ ਪਾਵਰ ਆ, ਉਹ ਜੋ ਮਰਜ਼ੀ ਕਰ ਸਕਦੇ ਆ। ਪਰ ਸਾਡੇ ਸਾਡੇ ਸਤਿਕਾਰਯੋਗ ਲੀਡਰਾਂ ਨੂੰ ਇਹ ਵੇਖਣਾ ਚਾਹੀਦਾ ਕਿ ਪੰਜ ਸਾਲ ਦਾ ਸਮਾਂ ਹੈ ਸਾਰਾ, ਐਮਪੀ ਜਿਹੜੀ ਪਾਰਲੀਮੈਂਟ ਦੀ ਮੈਂਬਰਸ਼ਿਪ ਹੈ ਸਿਰਫ ਪੰਜ ਸਾਲ ਹੈ। ਪੰਜ ਸਾਲ ਦੇ ਦਰਮਿਆਨ ਆਪਾਂ ਲੋਕਾਂ ਦਾ ਕਿੰਨਾ ਭਲਾ ਕਰ ਸਕਦੇ ਹਾਂ, ਆਪਣੇ ਸੂਬੇ ਦਾ, ਆਪਣੇ ਇਲਾਕੇ ਦਾ ਕਿੰਨਾ ਭਲਾ ਕਰ ਸਕਦੇ ਹਾਂ ਤੇ ਉੱਥੇ ਆਪਣੀ ਕੌਮ ਦੀ ਗੱਲ ਕਿੰਨੀ ਕਰ ਸਕਦੇ ਹਾਂ। ਹੁਣ ਦੁੱਖ ਤਾਂ ਇਸੇ ਗੱਲ ਦਾ ਹੀ ਹੈ ਨਾ।
ਖਾਲਸਾ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਵੀ ਅਸੀਂ ਵੱਖਰੀ ਪਾਰਟੀ ਨਹੀਂ ਬਣਾਵਾਂਗੇ, ਅਸੀਂ ਪੰਥ ਨੂੰ ਇਕੱਠਾ ਕਰਾਂਗੇ, ਸਾਰੇ ਇੱਕ ਸਟੇਜ ਤੇ ਇਕੱਠੇ ਹੋਵਾਂਗੇ।
ਮੈਂ ਸਾਰਿਆਂ ਨੂੰ ਕਹਿੰਦਾ ਜਿਹੜੇ ਜਿਹੜੇ ਵੀ ਪਾਰਟੀਆਂ ਬਣਾਉਣ ਦੀ ਗੱਲ ਕਰਦੇ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਸਿਰ ਰੱਖ ਕੇ ਵੇਖਣ ਕਿ ਪਾਰਟੀ ਅਸੀਂ ਬਣਾਉਣ ਕਾਹਦੇ ਲਈ ਲੱਗੇ ਆ, ਇਕੱਲੇ ਕਾਮਯਾਬ ਹੋ ਜਾਂਗੇ? ਜਿਹੜੀ ਪਾਰਟੀ ਨੂੰ ਅੱਜ ਤੱਕ ਦਾਗ ਹੀ ਨਹੀਂ ਲੱਗਾ, ਉਹਨੂੰ ਉਹਦੇ ਤੇ ਕਿਉਂ ਨਹੀਂ ਪਲੇ ਉਹ ਪਲੇਟਫਾਰਮ ਜਿਹੜਾ ਹੈ ਉਹਨੂੰ ਯੂਜ਼ ਕਿਉਂ ਨਹੀਂ ਕੀਤਾ ਜਾ ਸਕਦਾ? ਉਹਦੇ ਤੇ ਸਿਆਸਤ ਸਿਰਜੀ ਕਿਉਂ ਨਹੀਂ ਜਾ ਸਕਦੀ ਸਿੱਖਾਂ ਕੋਲੋਂ? ਉਹ ਸਿੱਖਾਂ ਦਾ ਨਿਰੋਲ ਇੱਕ ਪਲੇਟਫਾਰਮ ਹੈ ਜਿਹਨੂੰ ਅੱਜ ਦੇਸ਼ ਟੈਰਰਿਸਟ ਕਹਿ ਕੇ, ਅੱਤਵਾਦੀ ਕਹਿ ਕੇ ਤੇ ਵੱਖਵਾਦੀ ਕਹਿ ਕੇ ਨੁਕਰੇ ਲਾਈ ਲਾਈ ਫਿਰਦਾ ਹੈ। ਪਰ ਦੀਪ ਸਿੰਘ ਸਿੱਧੂ ਤਾਂ ਕਹਿੰਦਾ ਸੀ ਸਿੱਖਾਂ ਦਾ ਪਲੇਟਫਾਰਮ ਹੀ ਹੈ, ਇਹਦੇ ਤੇ ਸਿੱਖਾਂ ਨੂੰ ਸਿਆਸਤ ਸਿਰਜਣੀ ਚਾਹੀਦੀ ਹੈ। ਜੇ ਸਾਡੇ ਕੋਲ ਇਹੋ ਜਿਹਾ ਸੰਘਰਸ਼, ਇਹੋ ਜਿਹੀ ਧਿਰ, ਇਹੋ ਜਿਹੀ ਪਾਰਟੀ ਹੈ, ਫਿਰ ਉਹ ਛੱਡ ਕੇ ਦੂਜੀ ਕਿਉਂ? ਇਹ ਇਹੀ ਤਾਂ ਗੱਲ ਹੈ ਨਾ ਸਾਨੂੰ।
ਜਸਵੀਰ ਸਿੰਘ ਰੋਡੇ ਵੀ ਇਸ ਤਰੀਕੇ ਨਾਲ ਜੋ ਇਲੈਕਸ਼ਨ ਲੜਨਗੇ, ਐਲਾਨ ਕੀਤਾ ਬਾਈ ਇਲੈਕਸ਼ਨ ਦਾ, ਕੀ ਲੱਗਦਾ ਕਿ ਉਹਨਾਂ ਨੂੰ ਵੀ ਇਸ ਚੀਜ਼ ਤੇ ਸੋਚਣਾ ਚਾਹੀਦਾ ਕਿ ਅਸੀਂ ਕਿਸ ਪਾਸੇ ਨੂੰ ਚੱਲਣਾ?
ਦੇਖੋ, ਵੱਡਾ ਪਰਿਵਾਰ ਆ ਜੀ, ਮੈਂ ਸਮਝਦਾ ਕਿ ਜੇ ਉਹ ਨਹੀਂ ਸੋਚਣਗੇ ਤੇ ਕੌਣ ਸੋਚੂਗਾ? ਮੈਂ ਜਿੰਨੀਆਂ ਵੀ ਗੁਰੂ ਨਾਨਕ ਲੇਵਾ ਸੰਗਤ ਹੈ ਜਿਹੜੀ ਚਾਹੁੰਦੀ ਹੈ ਵੀ ਸਾਡਾ ਵੀ ਮੁਲਕ ਹੋਣਾ ਚਾਹੀਦਾ, ਜਿੱਦਾਂ ਪਾਕਿਸਤਾਨ 'ਚ ਉਹਨਾਂ ਨੂੰ ਮਿਲ ਗਿਆ ਹੈ ਮੁਸਲਮਾਨਾਂ ਨੂੰ ਤੇ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਹੈ, ਤੇ ਸਿੱਖ ਤਾਂ ਉੱਥੇ ਵੀ ਗੁਲਾਮ ਹੋ ਗਏ ਮੁਸਲਮਾਨਾਂ ਦੇ ਤੇ ਇੱਥੇ ਵੀ ਇੰਡੀਆ ਦੇ ਗੁਲਾਮ ਹੋ ਗਏ, ਤੇ ਸਿੱਖਾਂ ਦਾ ਤਾਂ ਆਪਣਾ ਮੁਲਕ ਹੀ ਹੈ ਨਹੀਂ। ਜੇ ਆਪਣਾ ਜੀਂਦੇ ਜੀ ਆਪਾਂ ਘਰ ਆਪਣੇ ਬੱਚਿਆਂ ਵਾਸਤੇ ਬਣਾ ਕੇ ਦੇਣਾ ਚਾਹੁੰਦੇ ਆ ਤੇ ਫਿਰ ਸਾਨੂੰ ਆਪਣੇ ਨਿੱਜੀ ਲਾਲਚ ਛੱਡਣੇ ਪੈਣਗੇ, ਨਿੱਜੀ ਹਉਮੈ ਛੱਡਣੀ ਪਊਗੀ ਤੇ ਸਾਨੂੰ ਆਪਣਾ ਤਿਆਗ ਕਰਨਾ ਪਊਗਾ, ਤੇ ਫਿਰ ਸਾਨੂੰ ਮੀਰੀ ਪੀਰੀ ਦੇ ਮਾਲਕ ਦੀ ਸੋਚ ਤੇ ਚੱਲਣਾ ਪਊਗਾ। ਤੇ ਜੇ ਅਸੀਂ ਉਹ ਨਹੀਂ ਚੱਲਾਂਗੇ, ਜੇ ਕਵਾਂਗੇ ਕਿ ਉਹ ਨਿੱਕਾ ਹੈ ਤੇ ਮੈਂ ਵੱਡਾ ਹਾਂ, ਫਿਰ ਗੱਲ ਨਹੀਂ ਬਣਦੀ।
ਬਿਲਕੁਲ।
ਤੇ ਇਸ ਕਰਕੇ ਇਹ ਸਾਨੂੰ ਬਹੁਤ ਅੱਜ ਔਖੀ ਘੜੀ ਚੋਂ ਪੰਥ ਗੁਜ਼ਰ ਰਿਹਾ ਹੈ। ਆਉਣ ਵਾਲੇ ਸਮੇਂ ਤੇ ਜਿਹੜੇ ਕਾਨੂੰਨ ਬਣਾਏ ਜਾ ਰਹੇ ਆ, ਉਹਨਾਂ ਕਾਨੂੰਨਾਂ ਦੇ ਵਿੱਚ ਨੱਬੇ ਦਿਨ ਇੱਕ ਥਾਣੇਦਾਰ ਨੂੰ ਪਾਵਰ ਆ ਕਿ ਤੁਹਾਨੂੰ ਰੱਖ ਕੇ ਕੁੱਟ ਸਕਦਾ ਹੈ, ਤੁਸੀਂ ਉਹਦੇ ਤੇ ਕੋਈ ਅਪੀਲ ਦਲੀਲ ਨਹੀਂ ਕਰ ਸਕਦੇ। ਇਹ ਜਿਹੜੇ ਕਾਨੂੰਨ ਆ ਜਦੋਂ ਲਾਗੂ ਹੋ ਗਏ, ਲਾਗੂ ਤਾਂ ਹੋ ਗਏ, ਪਰ ਜਿੱਦਣ ਇਹਦੇ ਕੋਈ ਡਿੱਕੇ ਆ ਗਿਆ ਉਦਣ ਉਹਨਾਂ ਕਹਿਣਾ ਕਿ ਅਸੀਂ ਕੋਰਟ 'ਚ ਜਾਵਾਂਗੇ, ਕੋਰਟ ਨੇ ਕਹਿਣਾ ਇਹ ਆਰਟੀਕਲ ਇੰਨੇ ਦੇ ਮੁਤਾਬਕ ਤੁਸੀਂ ਝੂਠੇ ਹੋ, ਤੇ ਫਿਰ ਪਤਾ ਲੱਗੂਗਾ ਕਿ ਗੁਲਾਮੀ ਕੀ ਹੈ। ਸੋ ਅੱਜ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਅਸੀਂ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਅੱਜ ਸਾਲਾਨਾ ਸਮਾਗਮ ਤੇ ਆਏ ਹਾਂ ਔਰ ਮੈਂ ਆਸ ਕਰਦਾ ਕਿ ਉਹਨਾਂ ਦੀਆਂ ਆਸਾਂ ਤੇ ਪੂਰੇ ਵੀ ਉਤਰੀਏ, ਕਿਉਂਕਿ ਇੱਥੇ ਬਹੁਤ ਢੰਡੋਰਾ ਪਿੱਟਿਆ ਜਾਂਦਾ ਹੈ ਕਿ ਅਸੀਂ ਏਕਤਾ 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 ਜੇ ਕਰਨੀ ਹੈ ਤੇ ਹਉਮੈ ਨਿੱਜ ਤਿਆਗਣਾ ਪੈਂਦਾ। ਜਿੱਦਾਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਦਾਨ ਖਾਲੀ ਕਰਕੇ ਉੱਥੋਂ ਜਿੱਤਣ ਵਾਸਤੇ ਰਾਹ ਸਾਫ਼ ਕੀਤਾ ਹੈ, ਤੇ ਇਹ ਹੁੰਦਾ ਹੈ ਤਿਆਗ। ਤੇ ਤਿਆਗ ਜਿਹੜੀ ਕੌਮ ਦੇ ਵਿੱਚ ਤਿਆਗ ਦੀ ਭਾਵਨਾ ਖਤਮ ਹੋ ਜੇ, ਉਹ ਕੌਮ ਕਦੀ ਵੀ ਸਿਰੇ ਨਹੀਂ ਲੱਗਦੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ ਤੇ ਜਿਹੜੇ ਬੰਦਾ ਲੰਮਾ ਆਪਣਾ ਸੰਘਰਸ਼ ਲੈ ਕੇ ਚੱਲਿਆ ਉਹਦਾ ਸਤਿਕਾਰ ਕਰਨਾ ਚਾਹੀਦਾ, ਉਹਨੂੰ ਖਤਮ ਜਾਂ ਉਹਦੀ ਪਾਰਟੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਉਹੀ ਗੱਲ ਆ ਗਈ, ਅਸੀਂ ਬਿੱਟੂ ਸਾਹਿਬ ਹੋਰਾਂ ਦਾ ਵੀ ਬਿਆਨ ਸੁਣ ਰਹੇ ਸੀਗੇ, ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਦਾ, ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀ ਕੋਈ ਕੁਰਸੀ ਦਾ ਲਾਲਚ ਨਹੀਂ ਸੀਗੇ, ਜਿੰਨੇ ਸਿੰਘ ਸੀਗੇ ਉਹਨਾਂ ਦੇ ਨਾਲ ਕਿਸੇ ਨੂੰ ਕੋਈ ਲਾਲਚ ਨਹੀਂ ਸੀਗਾ। ਤਾਂ ਜਿਸ ਤਰੀਕੇ ਨਾਲ ਉਹ ਚੀਜ਼ਾਂ ਹੋਈਆਂ ਸਾਨੂੰ ਬਾਖੂਬੀ ਤਰੀਕੇ ਨਾਲ ਪਤਾ। ਤਾਂ ਇਹਨਾਂ ਨੇ ਵੀ ਇੱਕ ਤਰੀਕੇ ਦੀ ਇੱਕ ਗੱਲ ਕਹੀ ਹੈ ਕਿ ਜਦੋਂ ਮੈਦਾਨ ਦੇ ਵਿੱਚ ਲੜਾਈ ਦੇ ਵਿੱਚ ਉਤਰੇ, ਅੰਮ੍ਰਿਤਪਾਲ ਸਿੰਘ ਹੋਰਾਂ ਦਾ ਨਾਂ ਆਇਆ, ਤਾਂ ਇਹਨਾਂ ਨੇ ਵੀ ਮੈਦਾਨ ਛੱਡ ਦਿੱਤਾ ਕਿ ਉਹਨਾਂ ਨੂੰ ਇੱਕ ਸੀਟ ਦਿੱਤੀ ਜਾਵੇ, ਉਹ ਉੱਥੋਂ ਲੜਨਗੇ। ਇਹਨਾਂ ਨੇ ਨਿੱਜਤਾ ਨਹੀਂ ਰੱਖੀ। ਉਸੇ ਤਰੀਕੇ ਦੇ ਨਾਲ ਬਾਕੀਆਂ ਨੂੰ ਸੁਨੇਹਾ ਦਿੱਤਾ ਕਿ ਨਿੱਜਤਾ ਤੋਂ ਉੱਠ ਕੇ ਪਹਿਲਾਂ ਪੰਥ ਨੂੰ ਅੱਗੇ ਲੈ ਕੇ ਚੱਲਣਾ ਪਏਗਾ।